ਤੋ ਇਹ ਦੂਈ ਵੀ ਦਵਾਈ ਮੈਂ ਉਹਨੂੰ ਕਿਹਾ ਮੈਂ ਦੂਏ ਕੰਮ ਨਾ ਕਰੀਂ ਯਾਰ ਕਿੱਦੇ ਹੂੰ ਮਨ ਨੂੰ ਆਲਾ ਯਾਰ ਪ੍ਰਾਕੀ ਨਾਲ ਨਹੀਂ ਦਿੰਦਾ ਬੱਚਾ ਉਹਦਾ ਤੁਸੀਂ ਨੰਨੇ ਨਹੀਂ ਰੱਖੀ ਨਾ ਕਰੋ ਬਗਲੇ ਕਰ ਮਰੀ ਜਮਾ ਨਾ ਵੀਦੀ ਤੇ ਮੇਰੀ ਜਵ ਕਰ ਸਹਮੇਗੀ ਤੂੰ ਮੈਰਾ ਹੀ ਕਰੇਗੀ ਤਾਂ 4 ਵਜੇ ਤਾਂ ਮੇਰੇ ਕੋਲ ਗੱਡੀ ਲੈ ਕੇ ਭਾਗੇ ਤੇ ਮੈਨੂੰ ਆਹ ਤੇਰੀ ਮਾਂ ਮਰ ਗਈ। ਅੱਛਾ ਜੀ। ਮਗਰ ਨਾ ਮੇਰੀ ਮਾਂ ਨੂੰ ਮੌਤ ਕਉਂ ਹੀ ਨਹੀਂ ਆਉਂਦੀ। ਘੱਲ ਕੋਈ ਹੋਰ ਹੈ। ਘੱਲ 'ਚ ਮੈਨੂੰ ਪਹਿਲਾਂ ਪਤਾ ਜੀ ਦੀ ਇਹ ਕਰੂਗਾ ਹੱਦਾਂ ਨਹੀਂ। ਮਗਰ ਜੀ ਬਕਰ ਤੂੰ ਮੇ ਤਾਂ ਰੋਕ ਲਾ ਦੇਣੀ। ਨਹੀਂ ਵਿਵਿਧ ਮੇਰੀ ਪਿਆਰੀ-ਪਿਆਰੀ ਮੰਮੀ। ਪਿਆਰ-ਪਿਆਰ ਉਹ ਵੀ ਵੀ ਦੇਖੇ ਨਹੀਂ ਜਾਂਦੇ। ਜਿਹੜਾ ਉਹਦਾ ਦੋਸਤ ਦੀ ਉਹਨੂੰ ਖੂਨ ਕਰਤਾ। ਅੱਛਾ ਜੀ। ਜਦੋਂ ਮੈਂ ਟਾਲੀ ਦੇ ਬੈਠਾ ਮੇਰੇ ਮਾਪੋਂ ਦੇ ਸੱਤ ਹੱਥ ਰੱਖੇ ਹੂੰ ਤੇ ਤੁੰ ਨਾ ਨਾ ਕਿਸੇ ਦਾ ਤੇ ਸਾਰਾ ਕੁਝ ਮੇਰੀ ਜੇਬ ਚ ਹੈ ਮੈਂ ਆਪ ਦੇ ਆਪ ਕਰਦਾ ਹੂੰ ਬਸ ਫਿਰ ਉਹ ਹੋ ਗਿਆ ਨੂੰ ਉਹ ਆਇਆ ਉਹਨੂੰ ਤਾਂ ਫਿਰ ਹੋਈ ਆ ਉਹ ਕੰਮ ਕਹਿੰਦੇ ਸੁਣ ठाकुर ਦੇ ਵਾਂਗ ਅਸੀਂ ਫੁਲਾਨੀ ਚੀਜ਼ ਦੇਵਾਂਗੇ ਅੰਦਰ ਕਿਸ ਨੇ ਕੋਈ ਚਾਗੂ ਨਹੀਂ ਦਿੱਤਾਗਾ ਸਰ ਕਿਸੇ ਨਹੀਂ ਅੱਕੇ ਵੀ ਲੈ ਭੁੱਖੇ ਬੈਠੇ ਹੋਗੇ ਕਦੋਂ ਬਣਾ ਕੇ ਦਿੱਤਾ ਜੀ ਖਾਲਸੇੜ ਵੱਲੋਂ ਇਹ ਕਰ ਉਹ ਪੁੱਤਾਂ ਨਹੀਂ ਲੰਗਾ ਜਣਾ ਲੱਗਣ ਦੇਖ ਇਹਨੇ ਬੇਟਲ ਨੂੰ ਨਾ ਕਰਤਾ ਹੈਗਾ ਜੀ ਧੰਨਵਾਦ ਉਹਨਾਂ ਦਾ ਸੰਗਤ ਦਾ ਜਿਹੜੀ ਦਸਵੰਦ ਦਸਵੰਦ ਦੇ ਰਹੀ ਹੈ ਹਨਾ ਉਹ ਦਸਵੰਦ ਐਦਾਂ ਜਿਨ੍ਹਾਂ ਨੂੰ ਛੱਤਾ ਮਿਲ ਰਹੀਆਂ ਨੇ ਜੀ ਹਨਾ ਉਹਨਾਂ ਦੇ ਨਾਲ ਅਤੇ ਬਾਕੀ ਗੁਰੂ ਸਾਹਿਬ ਦੇਣ ਵਾਲੇ ਇਹ ਜਿਹੀ ਚੀਜ਼ਾਂ ਹਨਾ ਅਸੀਂ ਤਾਂ ਕੁਝ ਵੀ ਨਹੀਂ ਹੈ ਜੀ ਮਤੋਂ ਪਹਿਲਾਂ ਬੱਚਾ ਸਾਡੇ ਪਾਉਨੇ ਸੀ ਮੈਂ ਜਦੇ ਆਏ ਆ ਮਾਂ ਉਹਦੀ ਗੈਰਤਾ ਹਾਂ ਹਾਂਜੀ ਉਹ ਮੈਨੂੰ ਪਤਾ ਨਹੀਂ ਜੀ ਇਸ ਚੀਜ਼ ਬਾਰੇ ਖਾਲਸਾਡ ਬਾਰੇ ਠੀਕ ਹੈ ਜੀ ਮਗਾ ਜੀ ਬਹੁਤ ਆ ਕੇ ਗਏ ਆ ਸਾਡੇ ਕੋਈ ਦਵਾਰੇ ਮੱਥੇ अच्छा जी। ਉਹ ਆਦੇ ਨਹੀਂ ਤੁਰਖਾਈ ਚੱਲ। ਹਾਂਜੀ। ਕਹ ਲੇਖ ਲਿਆ ਜਦੋਂ 2-3 ਮਹੀਨਾ ਤੋਂ ਪਾਉਣ ਆਏ। ਹਾਂਜੀ। ਤੇ ਉਦੋਂ ਕਦੇ ਵੀ ਟੜ ਕੇ ਇੱਟਾਂ ਦੀ ਟਰਾਲੀ ਆਉ ਥੋੜੇ ਕਰੀ। ਅੱਛਾ ਜੀ। ਤੇ ਰਾਤ ਨੂੰ ਮੇਰੀ ਮਾਂ ਮਾਰ ਗਈ। ਉਹ ਕਹਿੰਦੇ ਹੋਣ ਕਿਵੇਂ ਕਰੀਏ। ਮੈਂ ਕਹਿੰਦਾ ਇਸ ਕਰਦਾ ਫੋਨ ਪਾ ਦੇ ਤੁਸੀਂ। ਫੇਰ ਨੰਬਰ ਜਾ ਪਾਇਆ ਬਾਗ ਜੋ ਨੰਗਲਾਹੇ ਰਾਹ ਤੇ।